ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਮਹੇਸ਼ਰੀ ਸੰਧੂਆਂ ਪਹੁੰਚੇ ਸੀ ਜੀ। ਇਧਰੋਂ ਤਲਵੰਡੀ ਦੇ ਨੇੜੇ ਆ ਪਿੰਡ ਇਹ, ਮੋਗੇ ਤੋਂ ਤਲਵੰਡੀ ਵਾਲੇ ਰਾਹ ਤੇ ਆ ਤੇ ਹੈਗਾ ਕੋਈ ਵੀਹ ਬਾਈ ਕਿਲੋਮੀਟਰ ਮੋਗੇ ਤੋਂ। ਤੇ ਬਾਈ ਦਾ ਫਾਰਮ ਹੈ ਜੀ ਆਪਦਾ ਤੇ ਬਾਈ ਦੁੱਧ ਦਾ ਕੰਮ ਕਰਦਾ, ਮੰਨ ਲਓ ਆਪ ਸੇਲ ਕਰਦਾ ਬਾਈ। ਤੇ ਇਹਦੇ 'ਚ ਹੀ ਫਾਇਦਾ ਜੀ ਮੇਰੇ ਹਿਸਾਬ ਨਾਲ। ਬਾਈ ਨਾਲ ਸਾਰੀ ਗੱਲ ਕਰਾਂਗੇ ਆਪਾਂ ਵੀ ਕਿੰਨੇ ਪੈਸੇ ਬਚਦੇ ਕਿਵੇਂ ਆ। ਤੇ ਮੱਝਾਂ ਵੀ ਆ ਤੇ ਗਾਵਾਂ ਵੀ ਆ ਜੀ। ਆਹ ਬਾਈ ਕਿਹੜੇ ਸੀਮਨ ਦੀ ਆ ਆਪਣੀ ਮੱਝ?
ਇਹ ਅਮਰਤ ਦੀ।
ਆਹ ਐਮ ਉਨੱਤੀ ਦੀ ਆ ਜੀ। ਸੀਮਨ ਸਾਰੇ ਬਾਈ ਨੇ ਵਧੀਆ ਲਵਾਏ ਵੇ ਆ, ਠੀਕ ਆ। ਇਹ ਅੱਜ ਇਹ ਤਾਂ ਨਹੀਂ ਚੈੱਕ ਕੀਤੀ, ਉਹ ਉਹ ਮੱਝ ਅੱਜ ਚੈੱਕ ਕਰਤੀ ਆ ਬਾਈ ਦੀ ਸਾਹਮਣੇ। ਇਹ ਕਿਹੜੇ ਟੀਕੇ ਦੀ ਆ ਬਾਈ?
ਇਹ ਸਰਕਾਰੀ ਹੋਈ ਹੈ।
ਇਹ ਸਰਕਾਰੀ ਆ ਹੈਂ।
ਹਾਂ।
ਆਹ ਝੋਟੀ ਅੱਜ ਖਾਲੀ ਨਿਕਲ ਗਈ ਜੀ ਬਾਈ ਦੀ। ਪਹਿਲਾਂ ਦੀਆਂ ਇਹ ਕਰਵਾਈਆਂ ਹੋਈਆਂ ਮੈਂ ਤਾਂ ਇਹਨਾਂ ਦੇ ਬਾਈ ਦੇ ਦੋ ਮੱਝਾਂ ਤੇ ਇੱਕ ਗਾਂ ਸੀਗੀ ਜਿਹੜੀ ਰਿਪੀਟਰ, ਮੰਨ ਲਓ ਇੱਕ ਮੱਝ ਤੇ ਇੱਕ ਗਾਂ ਰਿਪੀਟਰ ਹੈ ਜੀ, ਉਹਦੇ ਤੇ ਆਏ ਸੀਗੇ ਆਪਾਂ। ਪਰ ਤੁਹਾਨੂੰ ਸਾਰੇ ਪਸ਼ੂ ਦਿਖਾਉਣੇ। ਇਹਨਾਂ ਦੇ ਵੀ ਨਾਂ ਰੱਖੇ ਹੋਏ ਬਾਈ?
ਹਾਂਜੀ ਹਾਂਜੀ।
ਇਹਦਾ ਨਾਂ ਕੀ ਹੈ ਬਾਈ?
ਇਹਦਾ ਨਾਂ ਰੀਨਾ ਜੀ।
ਰੀਨਾ।
ਰੀਨਾ।
ਇਹ ਬਾਈ ਨੇ ਨਾ ਬਾਈ ਬਹੁਤ ਵਧੀਆ ਗੱਲ ਆ, ਗਾਂਹ ਵੀ ਕਿਸੇ ਨੂੰ ਤਰੀਕਾ ਤਰਕੀਬ ਆਊਗੀ ਬਈ ਪਸ਼ੂਆਂ ਨੂੰ ਯਾਦ ਰੱਖਣ ਵਾਸਤੇ ਵੀ ਕਿਹੜੇ ਪਸ਼ੂ, ਕੋਈ ਨੰਬਰ ਨਹੀਂ ਲਾਏ, ਕੋਈ ਟੈਗ ਨਹੀਂ ਲਾਏ। ਬਾਈ ਨੇ ਟੈਗ ਲਾਏ ਵੇ ਪਰ ਨਾਂ ਰੱਖੇ ਵੇ ਆ। ਟੈਗ ਤਾਂ ਚਲੋ ਇੱਕ ਦੋ ਦੇ ਹੀ ਲੱਗਿਆ, ਸ਼ਾਇਦ ਵੈਕਸੀਨ ਵਾਲੇ ਹੋਣਗੇ, ਤੇ ਨਾਮ ਰੱਖੇ ਵੇ ਆ ਬਾਈ ਨੇ ਵੀ। ਇਹਦੇ ਨਾਲ ਵਧੀਆ ਬਾਇਓ ਡਾਟਾ ਯਾਦ ਰਹਿੰਦਾ, ਬਾਈ ਕੋਲੇ ਫੋਨ 'ਚ ਹੈਗਾ, ਨਾਲ ਦੀ ਨਾਲ ਬਾਈ ਨੂੰ ਪਤਾ ਲੱਗ ਜਾਂਦਾ ਵੀ ਨਾ ਬਾਈ ਤੁਹਾਡੇ ਫਿਰ ਸਾਰਿਆਂ ਦੇ ਯਾਦ ਐ ਟੂ ਜ਼ੈਡ।
ਹਾਂਜੀ ਹਾਂਜੀ, ਸਾਰੀਆਂ।
ਇਹਦਾ ਨਾਂ ਕੀ ਹੈ ਬਾਈ?
ਇਹਦਾ ਨਾਂ ਮੀਨਾ ਜੀ।
ਇਹਦਾ ਨਾਂ ਰੀਨਾ।
ਹਾਂਜੀ, ਇਹ ਇਕੱਠੇ।
ਅਗਲੀ ਦਾ ਬਾਈ?
ਉਹਦਾ ਨਾਂ ਹੈਗਾ ਜੀ ਦੂਜਾ ਅ, ਰੀਨਾ ਟੂ।
ਰੀਨਾ ਟੂ।
ਇਹ ਦੋਨੇ ਭੈਣਾਂ ਹੀ ਆ।
ਅੱਛਾ, ਇਹ ਦੋਵੇਂ ਭੈਣਾਂ ਆਹ।
ਹਾਂਜੀ ਹਾਂਜੀ।
ਅੱਛਾ, ਇਹ ਦੋਵੇਂ ਭੈਣਾਂ। ਇਹਦਾ ਬਾਈ?
ਇਹਦਾ ਨਾਂ ਦੂਜਾ ਹੈਗਾ, ਦੂਜਾ ਕੀ ਨਾਂ ਸੀ ਇਹਦਾ ਨਾਮ? ਮੰਨਤ ਜੀ।
ਮੰਨਤ।
ਹਾਂਜੀ।
ਇਹ ਗਾਂ ਦਾ ਬਾਈ?
ਇਹ ਇਹ ਵੀਨਾ ਜੀ, ਇਹ ਉਹਨਾਂ ਦੇ ਹਾਣ ਦੇ ਹੋਏ ਆ।
ਅੱਛਾ, ਤੇ ਆ ਕੱਟੀਆਂ ਦੇ ਤਾਂ ਨਹੀਂ ਰੱਖੇ ਹਜੇ ਕਿ ਰੱਖੇ ਆ?
ਨਹੀਂ, ਇਹਦਾ ਨਾਂ ਹੈਗਾ ਜੀ ਰੀਨਾ ਥ੍ਰੀ ਤੇ ਉਹਦਾ ਨਾਂ ਹੈਗਾ ਹੀਰ।
ਹਾਂਜੀ। ਮੰਨ ਲਓ ਵੀ ਇਹਦਾ ਮਤਲਬ ਇਹ ਵੀ ਹੈ ਜੀ, ਜਿਹੜੀ ਰੀਨਾ ਥ੍ਰੀ ਹੈ ਇੱਕ ਸੀਰੀਜ਼ ਵਾਲੀਆਂ ਵੀ ਭੈਣਾਂ ਇਹ।
ਹਾਂ ਆ ਆ ਇੱਕ ਇੱਕ ਤਿੰਨੇ ਭੈਣਾਂ, ਤਿੰਨ ਭੈਣਾਂ।
ਇਹ ਤਿੰਨੇ ਭੈਣਾਂ, ਠੀਕ ਹੈ। ਇੱਥੋਂ ਤੁਹਾਨੂੰ ਇਹ ਵੀ ਪਤਾ ਲੱਗ ਜਾਂਦਾ ਵੀ ਨਾਲ ਦੀ ਨਾਲ ਤੁਸੀਂ ਨਾਂ ਰੱਖ ਦਿੰਦੇ ਆ ਵੀ ਇਹ ਤਿੰਨ ਬਰੀਡਿੰਗ ਦੇ ਚੱਕਰ ਵੀ ਚਾਂਸ ਵੀ ਨਹੀਂ ਰਹਿਣਗੇ ਹਨਾ, ਪਤਾ ਲੱਗ ਜਾਂਦਾ ਵੀ ਇਹ ਭੈਣਾਂ ਜਾਂ ਕਿਵੇਂ ਆ।
ਹਾਂਜੀ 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 ਹਾਂਜੀ
ਤੇ ਇਹਦਾ ਸਾਰੇ ਸੀਮਨ ਦਾ ਰਿਕਾਰਡ ਹੁੰਦਾ ਬਈ ਤੁਹਾਡੇ ਕੋਲ?
ਹਾਂਜੀ, ਸਾਰਾ ਲਿਖਿਆ ਹੁੰਦਾ।
ਠੀਕ ਹੈ, ਠੀਕ ਹੈ। ਤੇ ਇਹ ਬਾਈ?
ਇਹਦਾ ਨਾਂ ਵੀਰਪਾਲ ਹੈ ਜੀ।
ਅੱਛਾ, ਇਹਦਾ ਨਾਂ ਵੀਰਪਾਲ। ਸਾਹਮਣੇ ਬਾਈ?
ਇਹ ਆਪਣੀ ਸਭ ਤੋਂ ਵੱਡੀ ਮੱਝ, ਇਹਦਾ ਗੋਗਾ ਨਾਂ ਹੈ।
ਕੀ ਨਾਂ ਬਾਈ?
ਗੋਗਾ, ਗੋਗਾ।
ਠੀਕ ਹੈ ਜੀ। ਆਹ ਮੱਝ ਬਾਈ ਦੀ ਰਿਪੀਟ ਕਰ ਰਹੀ ਹੈ ਜੀ। ਇਹ ਦਸਵੇਂ ਸੂਏ ਮੱਝ ਸੂਈ ਵੀ ਹੈ ਤੇ ਅੱਜ ਇਹਦੇ ਸੀਮਨ ਲਾ ਕੇ ਤੇ ਆਪਾਂ ਓਵਾ ਸ਼ਾਟ ਅਸ਼ੋਰਡ ਕੋਈ ਵੀ ਇੰਜੈਕਸ਼ਨ ਆ ਜਿਹੜਾ ਉਹ ਇਹਦੇ ਆਈ ਵੀ ਲਾਤਾ ਜੀ ਅੱਜ, ਇਹਨੂੰ ਹਾਰਮੋਨ ਦੇਤਾ। ਕਿੰਨੇ ਵਾਰੀ ਸੀਮਨ ਲਵਾਇਆ ਬਈ ਇਹਦੇ?
ਅੱਗੇ ਤਿੰਨ ਵਾਰ ਲਵਾ ਦਿੱਤੀ।
ਠੀਕ ਹੈ, ਇਹਦੇ ਐਮ ਚਾਰ ਸੌ ਛਿਆਹਠ ਸੀਮਨ ਲਾਇਆ ਜੀ ਅੱਜ। ਤੇ ਬਾਈ ਸੀਮਨ ਵਧੀਆ ਹੀ ਲਵਾਉਂਦਾ ਤੇ ਪਸ਼ੂ ਵੀ ਠੀਕ ਆ ਬਾਈ ਦੇ ਵਧੀਆ। ਤੇ ਬਾਕੀ ਉੱਪਰ ਵੀ ਟੈਲ ਬੱਤਾ ਜੀ, ਇੱਧਰ ਚਾਦਰਾਂ ਪਰ ਹੈ ਉੱਚੀਆਂ ਕਰਕੇ ਪਾਈਆਂ ਪੂਰੀਆਂ ਐ ਵੀ ਪਸ਼ੂਆਂ ਨੂੰ ਕੋਈ ਦਿੱਕਤ ਨਹੀਂ ਲੱਗਦੀ ਗੀ, ਸਹੀ ਆ। ਤੁਸੀਂ ਐਂ ਦੇਖੋ ਵੀ ਬਾਈ ਦੇ ਸਾਰਿਆਂ ਦੇ ਨਾਮ ਮੂੰਹ ਜ਼ਬਾਨੀ ਯਾਦ ਆ, ਕਿੱਡੀ ਵਧੀਆ ਗੱਲ ਆ। ਤੇ ਇਹਦਾ ਬਾਈ?
ਇਹਦਾ ਨਾਂ ਕਿਰਨਾ ਜੀ।
ਇਹਦਾ ਨਾਂ ਕਿਰਨਾ, ਠੀਕ ਹੈ।
ਹਾਂਜੀ, ਇਹਦਾ ਨਾਂ ਰਿਤੂ ਆ ਜੀ।
ਇਹਦਾ ਬਾਈ? ਰਿਤੂ।
ਹਾਂਜੀ, ਇਹ ਆਪਾਂ ਤਿੰਨੇ ਮੁੱਲ ਲਈਆਂ। ਇਹਦਾ ਨਾਂ ਰਿਤੂ ਆ, ਇਹਦਾ ਰਾਵੀ ਆ, ਉਹਦਾ ਨਾਂ ਰੇਖਾ। ਤਿੰਨੇ ਮੁੱਲ ਦੀਆਂ ਹੀ ਆ।
ਅੱਛਾ, ਇਹਦਾ ਨਾਂ ਰੇਖਾ। ਇਹ ਮੁੱਲ ਲਈਆਂ ਤਿੰਨੇ ਹੈ, ਦੂਜੀਆਂ ਆਪਣੀਆਂ ਸਾਰੀਆਂ ਘਰ ਦੀਆਂ।
ਇਹ ਤਿੰਨੇ ਮੁੱਲ ਦੀਆਂ, ਸਾਰੀਆਂ ਘਰ ਦੀਆਂ ਜੀ।
ਅੱਛਾ, ਕਿੰਨਾ ਟਾਈਮ ਤੋਂ ਕੰਮ ਕਰ ਰਹੇ ਆ ਬਾਈ?
ਆਪਣੇ ਡੈਰੀ ਨੂੰ ਤਾਂ ਪੰਜ ਸਾਲ ਹੋ ਗਏ ਜੀ।
ਹਾਂਜੀ।
ਪਸ਼ੂ ਪਰ ਪਹਿਲਾਂ ਤਾਂ ਆਪਣੇ ਇੰਨੇ ਹੁੰਦੇ ਹੀ ਆ ਜੀ, ਦਸ ਪੰਦਰਾਂ ਦਾ ਹੁਣ ਦੱਸਦੇ ਰਾਂ।
ਅੱਛਾ, ਪਸ਼ੂ ਪਹਿਲਾਂ ਤੋਂ ਹੀ ਇੰਨੇ। ਅੱਛਾ, ਦਸ ਪੰਦਰਾਂ ਪਸ਼ੂ ਰੱਖਦੇ ਹੀ ਰੱਖਦੇ ਆ, ਠੀਕ ਹੈ।
ਹਾਂਜੀ ਹਾਂ,
ਤੇ ਆ ਵੀ ਇਹ ਪਹਿਲਾਂ ਦਾ ਹੀ ਹੈ ਨਾ ਪਰ ਸਾਰਾ ਇਹ ਬਾਅਦ ਚ ਪਾਇਆ ਚਾਦਰ ਵਾਲਾ, ਠੀਕ ਹੈ।
ਇਹ ਪਹਿਲਾਂ ਵਾਲਾ ਉੱਪਰ ਆ, ਬਾਅਦ ਚ ਕੀਤਾ ਜੀ ਪਸ਼ੂ। ਹਾਂਜੀ ਹਾਂਜੀ ਹਾਂਜੀ,
ਪਹਿਲਾਂ ਮੱਝਾਂ ਤੋਂ ਸ਼ੁਰੂ ਕੀਤਾ ਸੀ ਬਾਈ?
ਮੱਝਾਂ ਤਾਂ ਪਹਿਲਾਂ ਜੀ, ਗਾਂ ਤਾਂ ਇੱਕ ਹੀ ਸੀ, ਉਹ ਆਪਾਂ ਨੂੰ ਲਿਆ ਜਾਣ ਨੇ ਦਿੱਤੀ ਸੀਗੀ ਗਾਂ, ਉਹ ਤੋਂ ਹੀ ਬਾ- ਬਾਕੀ ਤਿਆਰ ਹੋਏ ਪਸ਼ੂ ਸਾਰੇ।
ਅੱਛਾ, ਬਾਕੀ ਉਹ ਤੋਂ ਤਿਆਰ ਹੋ ਗਿਆ, ਠੀਕ ਹੈ, ਠੀਕ ਹੈ।
ਹਾਂਜੀ ਹਾਂ, ਇਹਦਾ ਨਾਂ ਰੇਖਾ ਜੀ।
ਇਹਦਾ ਨਾਮ ਬਾਈ? ਅੱਛਾ, ਐ ਮੰਨ ਲਓ ਸਾਰਿਆਂ ਦੇ ਨਾਂ ਤੁਹਾਡੇ ਯਾਦ ਆ। ਆਹ ਬਾਈ?
ਇਹਦਾ ਨਾਂ ਮਾਣੋ ਹੈ ਜੀ।
ਇਹਦਾ ਬਾਈ?
ਇਹਦਾ ਨਾਂ ਮਾਇਆ।
ਇਹਦਾ ਨਾਮ ਆਇਆ। ਇਹ ਹੁਣ ਮੱਝਾਂ ਆਪਣੀਆਂ ਸਾਰੀਆਂ ਗੱਭ ਆ ਬਈ A to Z?
ਇਹ ਸਾਰੀਆਂ ਗੱਭ ਆ ਜੀ ਬਸ।
ਠੀਕ ਹੈ, ਜਿਹੜੀ ਤੇ ਆਪਾਂ ਸੀਮਨ ਲਾਇਆ ਤੇ ਇੱਕੋ ਝੋਟੀ ਬਸ ਉਹੀ ਖਾਲੀ ਆ।
ਹਾਂ ਹਾਂ, ਬਸ ਉਹ ਦੋ ਸਾਲ ਦੀ ਬਸ।
ਠੀਕ ਹੈ। ਤੇ ਇਹ ਬਈ ਹੁਣ ਮੱਝਾਂ ਦਾ ਦੁੱਧ ਜਮਾਂ ਹੀ ਹੈ ਨਹੀਂ ਆਪਣੇ ਕੋਲੇ।
ਦੁੱਧ ਵਾ ਇੱਕ ਦੋ ਮੱਝਾਂ ਹੀ ਜਿਹੜੀਆਂ ਮਿਲਦੀਆਂ ਹੁਣ, ਗਾਂ ਦੋ ਸੂਣ ਵਾਲੀਆਂ, ਚਾਰ ਸੂਣ ਵਾਲੀਆਂ ਇਕੱਠੀਆਂ ਜੀ।
ਤੇ ਕੀ ਕੀ ਰੇਟ ਪੈ ਜਾਂਦਾ ਦੁੱਧ ਵੈਸੇ ਮੱਝਾਂ ਦਾ ਬਈ ਤੁਹਾਡਾ ਆਪ ਜੇ ਤੁਸੀਂ ਪਾਉਣੇ ਆ ਤਾਂ?
ਜੇ ਘਰ ਦਾ ਆਪਣਾ ਪੈਂਹਠ ਰੁਪਏ ਲੱਗ ਜਾਂਦਾ ਜੀ।
ਟੋਟਲੀ ਆਪਣੇ ਕੋਲੇ ਕਿੰਨੇ ਪਸ਼ੂ ਆ?
ਟੋਟਲ ਹੈਗੇ ਪੈਂਤੀ ਕੁ ਨਗ ਹੋਣਗੇ।
ਪੈਂਤੀ ਕੁ ਨਗ ਆ ਬਈ।
ਹਾਂਜੀ,
ਕਿੰਨੇ ਕਿੰਨੀ ਕੁ ਬਚਤ ਮੰਨ ਲਓ ਪਰਸੈਂਟੇਜ ਦੇ ਹਿਸਾਬ ਨਾਲ ਕੀ ਤਾਂ ਕਿੰਨੀ ਕੁ ਬਚਤ ਆਪਾਂ ਨੂੰ?
ਪਰਸੈਂਟੇਜ ਆਪਾਂ ਲਾ ਲਈਏ ਉਸ ਹਿਸਾਬ ਨਾਲ ਤਾਂ ਅੱਧੋ ਅੱਧ ਤਾਂ ਹੈਗਾ ਜੀ।
ਅੱਧੋ ਅੱਧ ਹੈਗਾ। ਤੇ ਫੀਡ ਫੂਡ ਕਿਹੜੀ ਪਾਉਣੇ ਆ ਬਈ?
ਹਾਂਜੀ, ਆਰਾਮ ਨਾਲ। ਫੀਡ ਵੈਸੇ ਤਾਂ ਮੈਂ ਤਾਂ ਜ਼ਿਆਦਾ ਤੂੜੀ ਪਾਉਣਾ ਤੇ ਖਲ ਪਾਉਣਾ ਜੀ।
ਠੀਕ ਹੈ,
ਹਾਂਜੀ, ਮੱਝਾਂ ਨੂੰ ਤੇ ਗਾਵਾਂ ਨੂੰ ਮੈਂ ਅਸੀਸ ਵੀ ਪਾ ਲੈਂਦਾ ਤੇ ਵਿੱਚ ਟਵਾਣਾ ਵੀ ਪਾ ਲੈਂਦਾ।
ਟਵਾਣਾ ਵੀ ਪਾ ਲੈਂਦੇ।
ਹਾਂਜੀ, ਵੱਛੀਆਂ ਸਾਰੀਆਂ ਆਪਣੀਆਂ ਆਪਣੀਆਂ ਤਿਆਰ।
ਵੱਛੀਆਂ ਸਾਰੀਆਂ ਘਰ ਦੀਆਂ ਬਈ? ਅੱਛਾ, ਇਹਨਾਂ ਦੇ ਵੀ ਸਾਰੀਆਂ ਦੇ ਨਾਂ ਰੱਖੇ ਹੋਏ ਆ।
ਹਾਂਜੀ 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 ਹਾਂਜੀ।
ਠੀਕ ਹੈ, ਠੀਕ ਹੈ, ਸਾਰੀਆਂ ਦੇ ਇਹਨਾਂ ਦੇ ਵੀ ਨਾਂ। ਤੇ ਇਹਨਾਂ ਦੇ ਬਈ ਕਿੰਨੇ ਕੁ ਦੂਜਾ ਆਹ ਵੱਛੀ ਗੱਭਣਾ ਬਈ ਹੈ ਨਾ?
ਇਹ ਗੱਭ ਆ ਯਾਰ ਮਾਟਾ ਤੋਂ।
ਇਹ ਰਮਾਡਾ ਤੋਂ ਸੀਮਨ ਤੋਂ ਗੱਭਣਾ ਜੀ। ਤੇ ਇਹਦਾ ਨਾਮ ਬਈ?
ਇਹਦਾ ਨਾਂ ਗੀਤਾ ਜੀ।
ਇਹਦਾ ਨਾਂ ਗੀਤਾ, ਠੀਕ ਹੈ। ਤੇ ਇਹ ਵੱਛੀ ਬਈ?
ਹਾਂਜੀ ਹਾਂਜੀ, ਇਹਦਾ ਨਾਮ ਮੈਗੀ ਹੈ ਜੀ, ਪ੍ਰੋਫਿਟ ਬੁੱਲ ਦੀ ਹੈ ਵੀ ਇਸ ਦੇ।
ਪ੍ਰੋਫਿਟ ਬੁੱਲ ਦੀ ਹੈ, ਠੀਕ।
ਹਾਂਜੀ ਹਾਂਜੀ, ਹਾਂ ਮੈਗੀ ਇਹਦਾ ਨਾਂ।
ਮੈਗੀ, ਠੀਕ ਹੈ। ਤੇ ਇਹ ਨਾਂ ਕਿਵੇਂ ਚੂਜ਼ ਕਰਦੇ ਆ ਬਈ, ਇਹਨਾਂ ਦੀ ਸ਼ਕਲ ਦੇ ਹਿਸਾਬ ਨਾਲ ਜਾਂ ਕੀ ਸਿਸਟਮ ਆ, ਵੈਸੇ ਹੀ ਰੱਖ ਦਿੰਦੇ ਆ ਕੋਈ?
ਬਸ ਐਂ ਜੇ ਜਵਾਕਾਂ ਦੇ ਨਾਂ ਤੇ ਆ ਕੇ ਪਾਪਾ ਆਹ ਨਾਂ ਰੱਖਣਾ, ਉਹ ਨਾਂ ਰੱਖਣਾ, ਉਸ ਹਿਸਾਬ ਨਾਲ ਆਪਾਂ ਰੱਖਦੇ ਹਾਂ।
ਅੱਛਾ, ਉਸ ਹਿਸਾਬ ਨਾਲ ਰੱਖਦੇ। ਇਹਦੇ 'ਚ ਫਿਰ ਤੁਸੀਂ ਤੁਹਾਨੂੰ ਬਾਇਓ ਡਾਟਾ ਰੱਖਣਾ ਸੌਖਾ ਹੈ।
ਹਾਂਜੀ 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 ਹਾਂਜੀ, ਨਾਂ ਦਾ
ਇਹ ਬਾਈ ਕਿਤੋਂ ਤੁਹਾਨੂੰ ਕਿੱਥੋਂ ਤਰਕੀਬ ਮਿਲੀ ਇਹ ਚੀਜ਼ ਦੀ?
ਇਹ ਬਸ ਐਂ ਜੀ, ਮੈਂ ਥੋੜਾ ਜਿਹਾ ਸੀਗਾ ਕਿਤੇ ਲੱਗਾ ਕੰਮ ਤੇ, ਤੇ ਉੱਥੋਂ ਮੈਂ ਜਦ ਐਂ ਪਛਾਣ ਨਹੀਂ ਹੁੰਦੀ ਸੀ ਪਸ਼ੂਆਂ ਦੀ, ਫਿਰ ਨਾ ਮੈਂ ਕਾਪੀ ਤੇ ਲਿਖਣ ਲੱਗ ਗਿਆ, ਹੌਲੀ ਹੌਲੀ ਉਵੇਂ ਮੂੰਹ ਚੜ ਗਏ ਬਸ।
ਹਾਂ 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 ਹਾਂ, ਕਾਪੀ ਤੇ ਲਿਖਣ ਮੂੰਹ ਚੜ ਗਏ ਤੇ ਸਾਰਿਆਂ ਦੇ ਨਾਂ ਵੀ ਆਪਾਂ ਨੂੰ ਪਤਾ ਹੁਣ ਬਾਇਓ ਡਾਟਾ ਆਪਣੇ ਕੋਲ ਹਰੇਕ ਗਾਂ ਦਾ ਵੀ।
ਤੇ ਉਵੇਂ ਹੁਣ ਕੇ ਸਾਰੇ। ਹਾਂ ਹਾਂਜੀ ਹਾਂਜੀ ਸਰ,
ਤੁਹਾਡੇ ਕੋਲੋਂ ਤਾਂ ਫਿਰ ਭਲਾ ਚਾਰਾਂ ਸੂਇਆਂ ਦਾ ਬਾਇਓ ਡਾਟਾ ਲੈ ਲਈਏ ਨਾ।
ਹਾਂਜੀ ਹਾਂਜੀ, ਸਾਰਾ ਲਿਖਿਆ ਹੁੰਦਾ ਮੈਂ।
ਠੀਕ ਹੈ। ਤੇ ਇਹ ਗਾਂ ਬਾਈ?
ਇਹਦਾ ਨਾਂ ਜਾਣਕਾਰੀ, ਇਹ ਸਭ ਤੋਂ ਪੁਰਾਣੀ ਗਾਂ ਇਹ।
ਅੱਛਾ, ਸਭ ਤੋਂ ਪੁਰਾਣੀ ਗਾਂ ਇਹ ਆ, ਮੰਨ ਲਓ ਜੀ ਤੋਂ ਸ਼ੁਰੂ ਕੀਤਾ ਆਪਾਂ ਹੈ।
ਹਾਂਜੀ ਜੀ, ਤਾਂ ਸ਼ੁਰੂ ਕੀਤਾ ਜੀ। ਹਾਂਜੀ, ਇਹ ਪੰਜਵੇਂ ਸੂਏ ਸੂਪੀ ਜੀ ਆਪਣੇ ਕੋਲ।
ਇਹ ਕਿੰਨਵੇਂ ਸੂਏ ਸੂਪੀ? ਹੁਣ ਇਹ ਗੱਭਣਾ ਬਾਈ?
ਹਾਂ, ਇਹ ਗੱਭਣ ਆ ਚਾਰ ਮਹੀਨੇ ਦੀ।
ਚਾਰਾਂ ਮਹੀਨੇ ਦੀ।
ਹਾਂਜੀ, ਇਹਦੇ ਲੱਗਾ ਜੀ ਦੂਜਾ ਦੂਜੇ ਲੱਗਾ ਹੋਇਆ, ਨਾਰਮਲ ਸੀਮਨ ਲੱਗਾ, ਗੱਭ ਨਹੀਂ ਹੋਈ ਸੀ ਪਹਿਲਾਂ।
ਕਿਹੜੇ ਸੀਮਨ ਤੋਂ? ਨਾਰਮਲ ਸੀਮਨ ਹੀ ਲੱਗਿਆ, ਠੀਕ ਹੈ ਜੀ।
ਹਾਂਜੀ,
ਆਹ ਬਾਈ ਦੀ ਗਾਂ ਰਿਪੀਟ ਕਰ ਰਹੀ ਹੈ ਜੀ, ਇਹਦੇ ਅੱਜ ਦਵਾਈ ਭਰੀ ਆ, ਸੈਂਕਰੋ ਕਰਾਂਗੇ। ਥੋੜੀ ਜਿਹੀ ਅੰਦਰੋਂ ਭਾਰੀ ਸੀ ਗਾਂ ਤੇ ਦਸਵੇਂ ਦਿਨ ਇਹਦੇ ਸੈਂਕਰੋ ਸ਼ੁਰੂ ਕਰਕੇ ਇਹ ਹੋ ਜਾਣੀ ਹੈ ਗੱਭਣ, ਕੋਈ ਚੱਕਰ ਨਹੀਂ ਜੀ। ਆਹ ਗਾਂ ਗਾਂ ਬਾਈ ਨੇ ਇਕੱਤੀ ਹਜ਼ਾਰ ਰੁਪਏ ਦੀ ਲਈ ਸੀ ਸਿਰਫ ਜੀ। ਆਹ ਇਹਦੀ ਵੱਛੀ ਆ ਜੀ, ਨਾਲ ਖੜੀ ਆ, ਠੀਕ ਆ। ਮਗਰ ਹੀ ਕਹਿੰਦੇ ਵੀ ਮੰਨ ਲਓ ਉਦੋਂ ਗਾਂ ਸੂਣ ਵਾਲੀ ਸੀਗੀ, ਚੌਵੀ ਪੱਚੀ ਕਿਲੋ ਦੁੱਧ ਦਿੱਤਾ ਜੀ ਇਹ ਪਹਿਲਣ ਵੱਛੀ ਨੇ। ਤੇ ਇਹ ਗਾਂ ਕਿੰਨਾ ਦੁੱਧ ਦੇ ਰਹੀ ਹੈ ਬਾਈ?
ਇਹ ਪੀਕ ਲੈਵਲ ਐਤਕੀ ਉਨੱਤੀ ਕਿਲੋ ਤੇ ਗਈ ਹੈ ਜੀ।
ਉਨੱਤੀ ਕਿਲੋ ਤੇ ਗਈ ਆ, ਠੀਕ ਆ।
ਹਾਂਜੀ, ਤੇ ਬਾਈ ਤੇਈ ਕਿਲੋ ਹੌਲੀ ਵੀ ਦੇਈ ਜਾਂਦੀ ਪੰਜਾਂ ਮਹੀਨੇ ਸੂਈ।
ਪੰਜਾਂ ਮਹੀਨਿਆਂ ਦੀ ਸੂਈ ਦੀ, ਠੀਕ ਆ।
ਹਾਂਜੀ, ਨਹੀਂ ਇਹ ਗੱਭ ਨਹੀਂ ਹੋਈ ਜੀ।
ਇਹ ਹਜੇ ਗੱਭ ਨਹੀਂ?
ਹਾਂ, ਇਹ ਗੱਭ ਆ ਚਾਰਾਂ ਮਹੀਨਿਆਂ ਦੀ।
ਤੇ ਇਹ ਵੱਛੀ ਬਾਈ? ਇਹ ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਇਹਨੇ?
ਇਹਨੇ ਚੌਵੀ ਪੱਚੀ ਕਿਲੋ ਤੇ ਜਾਇਆ।
ਚੌਵੀ ਪੱਚੀ ਕਿਲੋ ਦੁੱਧ ਦਿੱਤਾ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ,
ਇਹਦੇ ਸੀਮਨ ਦਾ ਕੋਈ ਪਤਾ ਨਹੀਂ ਹੈ,
ਨਹੀਂ ਜੀ, ਇਹ ਸੀਮਨ ਬਣੀ, ਇਹ ਨਾਲ ਹੀ ਆਈ ਸੀ ਆਪਣੇ ਵਿੱਚ।
ਠੀਕ ਹੈ। ਤੇ ਇਹ ਗਾਂ ਬਾਈ?
ਇਹ ਵੀ ਦੂਜਾ ਸਰਕਾਰੀ ਸੀਮਨ ਹੈ ਜੀ।
ਇਹ ਵੀ ਸਰਕਾਰੀ ਸੀਮਨ
ਇਹਨੇ ਪਹਿਲੀ ਨੇ ਅਠਾਰਾਂ ਕਿਲੋ ਦਿੱਤਾ ਜੀ, ਇਹ ਵੀ ਗੱਭ ਆ ਹੁਣ।
ਇਹ ਵੀ ਗੱਭ ਆ ਜੀ ਹੈ।
ਹਾਂ, ਚੌਦਾਂ ਪੰਦਰਾਂ ਕਿਲੋ ਹਲੇ ਵੀ ਦੇਈ ਜਾਂਦੀ।
ਤੇ ਹੁਣ ਕਿੰਨਾ ਕੁ ਦੁੱਧ ਆ ਬਈ ਆਪਣੇ ਕੋਲੇ ਇਸ ਟਾਈਮ?
ਆਪਣੇ ਕੋਲ ਗਾਵਾਂ ਦਾ ਹੀ ਹੈ ਜੀ, ਸਵਾ ਕੁਇੰਟਲ ਦੁੱਧ ਹੁੰਦਾ ਸਾਰੇ ਦਿਨ ਦਾ।
ਅੱਛਾ, ਹੁਣ ਸਾਰੇ ਦਿਨ ਦਾ ਸਵਾ ਕੁਆਂਟਲ ਦੁੱਧ ਆ।
ਹਾਂ, ਗਾਵਾਂ ਦਾ ਹੀ ਹਲੇ ਬਾਲ।
ਮੱਝਾਂ ਤਾਂ ਫਿਰ ਡਰਾਈ ਹੈ ਨਾ ਸਾਰੀਆਂ।
ਮੱਝਾਂ ਡਰਾਈ, ਹੁਣ ਗਾਂ ਸੂਆ ਮੱਝਾਂ ਦਾ ਪਊਗਾ ਜੀ।
ਠੀਕ ਹੈ, ਠੀਕ। ਜਦੋਂ ਮੱਝਾਂ ਸਾਰੀਆਂ ਸੂ ਪੈਂਦੀਆਂ ਉਦੋਂ ਕਿੰਨਾ ਕੁ ਦੁੱਧ ਹੋ ਜਾਂਦਾ ਬਈ?
ਉਹਦਾ ਮੱਝਾਂ ਦਾ ਹੋ ਜਾਊਗਾ ਆਪਣੇ ਕੋਲ ਪੰਜਾਹ ਸੱਠ ਲੀਟਰ ਜੀ।
ਤੇ ਫਿਰ ਪਾਸਿਓਂ ਵੀ ਘਰਾਂ ਚੋਂ ਵੀ ਇਕੱਠਾ ਦੁੱਧ ਕਰਦੇ ਆ ਤੁਸੀਂ?
ਹਾਂਜੀ ਹਾਂਜੀ, ਡੈਰੀ ਦਾ ਵੀ ਆਪਣਾ ਸਿਸਟਮ ਹੈ।
ਅੱਛਾ, ਡੈਰੀ ਦਾ ਵੀ ਸਿਸਟਮ ਆ, ਫੀਡ ਫੂਡ ਵੀ ਸਾਰੀ ਰੱਖੀ ਵੀ ਆ ਨਾ।
ਹਾਂ ਹਾਂ, ਡੈਰੀ ਦਾ। ਹਾਂ, ਫੀਡ ਵੀ ਹੈਗੀ ਸਾਡੇ।
ਤੇ ਫੀਡ ਕਿਹੜੀ ਪਾਉਣੇ ਆ ਬਈ ਇਹਨਾਂ ਨੂੰ?
ਇਹਨਾਂ ਨੇ ਆਪਣੇ ਟਵਾਣਾ ਹੁਣ ਚਲਾਈ ਹੋਈ ਹੈ ਜੀ, ਪਹਿਲਾਂ ਆਪਣੇ ਸੀਸ ਚੱਲਦੀ ਸੀ।
ਤੇ ਇੱਕ ਬਈ ਤੁਹਾਡਾ ਦਾ ਤਜਰਬਾ, ਫੈਟ ਫੂਡ ਵਧਾਉਣ ਵਾਸਤੇ ਆਮ ਜ਼ਿਆਦਾਤਰ ਕਿਹੜੀ ਫੀਡ ਪਾਉਣ ਲੋਕ ਬਈ ਜ਼ਿਆਦਾਤਰ, ਕੀ ਕਿਹੜੀ ਚੀਜ਼ ਕੰਮ ਕਰਦੀ ਹੈ?
ਵੈਸੇ ਤਾਂ ਇਹ ਸਹੀ ਤਾਂ ਬੜੇ ਮੈਂ ਵੀ।
ਵੜੇਵੇਂ ਹੀ ਜ਼ਿਆਦਾ ਕੰਮ ਕਰਦੇ ਆ ਨਾ।
ਹਾਂ, ਸੁੱਕੇ ਵੜੇਵੇਂ ਪਾਵੇ ਬੰਦਾ।
ਹਾਂ, ਸੁੱਕੇ ਵੜੇਵੇਂ ਪਾਵੇ।
ਹਾਂ
ਹਾਂ, ਸਹੀ ਗੱਲ ਆ ਬਈ। ਤੇ ਆਹ ਗਾਂ ਬਈ, ਇਹਦੇ ਆਪਾਂ ਅੱਜ ਦਵਾਈ ਭਰੀ ਆ ਨਾ।
ਇਹਦੇ ਦਵਾਈ ਭਰੀ। ਹਾਂ,
ਹਾਂ, ਤੇ ਇਹ ਗਾਂ ਬਈ?
ਇਹ ਆਪਾਂ ਲਈ ਸੀ ਇਹ ਵੀ ਜੀ।
ਅੱਛਾ, ਇਹ ਵੀ ਲਈ ਸੀ। ਇਹ ਕਿੰਨੇ ਦੀ ਬਈ?
ਹਾਂਜੀ ਹਾਂਜੀ, ਇਹ ਆਪਾਂ ਜਗਰਾਉਂ ਮੰਡੀ ਤੋਂ ਲਿਆਂਦੀ ਸੀ ਅਠਾਈ ਹਜ਼ਾਰ ਦੀ ਵੈੜ।
ਅਠਾਈ ਹਜ਼ਾਰ ਦੀ। ਮੰਨ ਲਓ ਹਿਸਾਬ 'ਚ ਹੀ ਲਏ ਵੇ ਪਸ਼ੂ ਤੇਰੇ।
ਹਾਂਜੀ ਹਾਂ ਹਾਂ ਹਾਂਜੀ
ਇਹ ਫਿਰ ਟਾਈਮ ਹੋ ਗਏ ਬਈ ਇਹਨਾਂ ਨੂੰ, ਹੁਣ ਤਾਂ ਰੇਟ ਬਹੁਤ ਆ ਨਾ।
ਹਾਂਜੀ, ਇਹ ਦੋ ਸਾਲ ਹੋ ਗਏ ਇਹਦੇ।
ਅੱਛਾ ਅੱਛਾ, ਮੈਗੀ ਇਹਦੀ ਆ, ਉਹ ਚਿੱਟੇ ਰੰਗ ਦੀ ਵਿੱਚ।
ਉਹ ਮੈਗੀ ਇਹਦੀ ਹੋਈ ਹੈ, ਇੱਕ ਮੈਗੀ ਹੈ ਤੇ ਇੱਕ ਇਹਦੀ, ਹਾਂ ਇੱਧਰ ਆ ਗਈ।
ਅੱਛਾ, ਇੱਕ ਇੱਧਰ ਆ ਗਈ ਹੈ।
ਹਾਂਜੀ,
ਤੇ ਵੱਛੀਆਂ ਨੂੰ ਕੀ ਪਾਉਣੇ ਆ ਬਈ ਫਿਰ?
ਵੱਛੇ ਨੂੰ ਆਪਾਂ ਕਾਰਗਿਲ ਚੱਲਦੀ ਹੈ ਜੀ ਫੀਡ।
ਅੱਛਾ, ਸਾਰਿਆਂ ਨੂੰ ਮੰਨ ਲਓ ਖੁੱਲੀ ਪਾਉਣੇ ਆ ਕਿ ਕੋਈ ਮਿਣ ਕੇ?
ਹਾਂਜੀ ਹਾਂਜੀ, ਨਹੀਂ, ਤਿੰਨ ਤਿੰਨ ਕਿਲੋ ਪਾਈ ਦੀ ਹੈ ਇੱਕ ਦਿਨ ਦੀ।
ਅੱਛਾ, ਤਿੰਨ ਤਿੰਨ ਕਿਲੋ। ਇਹ ਗਾਂ ਬਈ?
ਹਾਂ, ਢਾਈ ਤਿੰਨ। ਇਹਦਾ ਨਾਂ ਲక్ష్ਮੀ ਹੈ ਜੀ।
ਅੱਛਾ, ਇਹਦਾ ਨਾਮ ਲక్ష్ਮੀ ਹੈ।
ਹਾਂਜੀ, ਇਹ ਵੀ ਆਪਾਂ ਲਈ ਸੰਤਾਲੀ ਹਜ਼ਾਰ ਦੀ ਲਈ ਤਾਂ ਮੰਡੀ।
ਸੰਤਾਲੀ ਹਜ਼ਾਰ ਦੀ। ਸਭ ਤੋਂ ਜ਼ਿਆਦਾ ਦੁੱਧ ਵਾਲੀ ਗਾਂ ਆਪਣੇ ਕੋਲੇ ਹੁਣ ਬਈ ਇਸ ਟਾਈਮ ਇਹੀ ਆ?
ਆਪਣੇ ਕੋਲ ਉਹ ਉਹ ਦੂਜੀ ਹੈ ਜੀ।
ਅੱਛਾ, ਉਹ ਜਿਹੜੀ ਉਨੱਤੀ ਕਿਲੋ, ਉਨੱਤੀ ਕਿਲੋ ਵਾਲੀ।
ਹਾਂ, ਉਹ ਨਿੱਕੀ ਗਾ। ਹਾਂਜੀ, ਉਨੱਤੀ ਕਿਲੋ।
ਠੀਕ ਹੈ।
ਇਹ ਥੋੜਾ ਥਣ ਚ ਨੁਕਸ ਪੈ ਗਿਆ, ਯਾਨੀ ਕਿ ਬਾਈ ਤੇਈ ਕਿਲੋ ਤੇ ਰਹਿ ਗਈ ਐਤਕੀ।
ਅੱਛਾ, ਬਾਈ ਤੇਈ ਕਿਲੋ ਤੇ ਰਹਿ ਗਈ।
ਹਾਂਜੀ ਹਾਂਜੀ ਹਾਂਜੀ
ਹਾਂ, ਥੋੜਾ ਜਿਹਾ ਲੱਸੀ ਵੀ ਹੈਗਾ ਤੇ ਮੈਨੂੰ ਲੱਗਦਾ ਸੂਇਆਂ 'ਚ ਵੀ ਜ਼ਿਆਦੇ ਆ ਉਹਦੇ ਤੋਂ।
ਹਾਂਜੀ ਹਾਂਜੀ।
ਹਾਂ ਹਾਂ, ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰਿਓ। ਆਹ ਚੀਜ਼ ਜ਼ਰੂਰ ਤੁਸੀਂ ਨੋਟ ਕਰਿਓ ਜੇ ਨਾਵਾਂ ਵਾਲੀ, ਜਿਹੜੇ ਬੰਦੇ ਕੋਲੇ ਜ਼ਿਆਦੇ ਪਸ਼ੂ ਆ। ਮੇਰੇ ਹਿਸਾਬ ਨਾਲ ਇਹ ਚੀਜ਼ ਸਹੀ ਲੱਗੀ ਮੈਨੂੰ, ਜਿਵੇਂ ਬਾਈ ਦੇ ਮੂੰਹ ਜ਼ਬਾਨੀ ਸਾਰਿਆਂ ਦਾ ਬਾਇਓਡਾਟਾ ਵੀ ਯਾਦ ਹੈ, ਨਾਮ ਯਾਦ ਆ ਤਾਂ ਤੁਹਾਡੇ ਬਾਇਓਡਾਟਾ ਵੀ ਨਿਕਲ ਹੀ ਆਉਣਾ ਹੈਗਾ। ਆਪਾਂ ਫੋਨ ਚ ਐਡ ਕਰ ਸਕਦੇ ਹੁੰਦੇ ਆ ਜੀ। ਇਹ ਤੁਹਾਨੂੰ ਇੱਕ ਦੱਸਿਆ ਹੀ ਆ ਵੀ ਦਿਖਾਇਆ ਤਾਂ ਹੀ ਆ ਵੀ ਬਹੁਤ ਵਧੀਆ ਗੱਲ ਲੱਗੀ ਮੈਨੂੰ ਆ ਨਾਵਾਂ ਵਾਲੀ ਆ ਜਿਹੜੀ ਆਮ ਫਾਰਮਾਂ 'ਚ ਹੁੰਦੀ ਹੈ ਜੀ। ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ। ਧੰਨਵਾਦ।